ਹਾਂਜੀ ਕਿਸਾਨ ਵੀਰੋ, ਝੋਨੇ ਦੀ ਬਿਜਾਈ ਅਤੇ ਲਵਾਈ ਲਈ ਸਰਕਾਰ ਵੱਲੋਂ ਜਿਹੜਾ ਨੋਟੀਫਿਕੇਸ਼ਨ ਜਾਰੀ ਅੱਜ ਕਰ ਦਿੱਤਾ ਗਿਆ ਜੀ। ਸਿੱਧੀ ਬਿਜਾਈ ਲਈ ਜਿਹੜੀ 15 ਮਈ ਤੋਂ ਸ਼ੁਰੂਆਤ ਕੀਤੀ ਜਾਊਗੀ। 15 ਮਈ ਤੋਂ ਆਪਾਂ ਝੋਨੇ ਦੀ ਸਿੱਧੀ ਬਿਜਾਈ ਲਈ ਝੋਨਾ ਬੀਜ ਸਕਦੇ ਹਾਂ ਤੇ ਨਹਿਰੀ ਪਾਣੀ ਖੇਤਰ ਲਈ ਆਪਾਂ ਜਿਹੜਾ 11 ਜੂਨ ਤੋਂ ਸ਼ੁਰੂਆਤ ਕੀਤੀ ਜਾਣੀ ਹੈ। 11 ਜੂਨ ਵਾਲੇ ਜਿਹੜੇ ਜ਼ਿਲ੍ਹੇ ਆ, ਸ਼੍ਰੀ ਮੁਕਤਸਰ ਸਾਹਿਬ, ਫਰੀਦਕੋਟ, ਮਾਨਸਾ, ਫਾਜ਼ਿਲਕਾ, ਬਠਿੰਡਾ ਤੇ ਫਿਰੋਜ਼ਪੁਰ, ਸਰਹੱਦ ਤੇ ਕੰਡਿਆਲੀ ਤਾਰ ਤੋਂ ਪਾਰ। ਤੇ ਬਾਕੀ ਦੇ ਜਿਹੜੇ ਆ, ਜਿਹੜੇ 15 ਜੂਨ ਤੋਂ ਸ਼ੁਰੂਆਤ ਹੋਣੀ ਹੈ, ਜਿਨ੍ਹਾਂ ਦੇ ਵਿੱਚ ਆ ਸੰਗਰੂਰ, ਬਰਨਾਲਾ, ਮਲੇਰਕੋਟਲਾ, ਪਟਿਆਲਾ, ਤਰਨਤਾਰਨ, ਫਤਿਹਗੜ੍ਹ ਸਾਹਿਬ, ਐਸਐਸ ਨਗਰ, ਰੂਪਨਗਰ, ਲੁਧਿਆਣਾ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਅੰਮ੍ਰਿਤਸਰ, ਗੁਰਦਾਸਪੁਰ, ਸ਼ਹੀਦ ਭਗਤ ਸਿੰਘ ਨਗਰ ਤੇ ਪਠਾਨਕੋਟ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਆ ਜਿਹੜਾ 15 ਜੂਨ ਤੋਂ ਸ਼ੁਰੂਆਤ ਕੀਤੀ ਜਾਣੀ ਆ ਤੇ ਬਿਜਲੀ ਹੈ ਜਿਹੜੀ ਸਾਰੇ ਖੇਤਰ ਲਈ 8 ਘੰਟੇ ਨਿਰਵਿਘਨ ਬਿਜਲੀ ਮਿਲੂਗੀ ਤੇ ਨਹਿਰੀ ਪਾਣੀ ਆਪਾਂ ਨੂੰ ਜਿਹੜਾ ਅਲੱਗ ਤੋਂ ਮਿਲਣਾ ਹੀ ਮਿਲਣਾ ਗਾ। ਤੇ ਧੰਨਵਾਦ ਜੀ, ਵੀਡੀਓ ਨੂੰ ਕਿਸਾਨ ਵੀਰਾਂ ਨਾਲ ਸ਼ੇਅਰ ਕਰਨਾ ਤੇ ਆਪਦਾ ਬੀਜ ਦੀ ਚੋਣ ਹੁਣ ਕਰ ਲਓ ਤੁਸੀਂ, ਕਿਹੜੀ ਵੈਰਾਈਟੀ ਲਾਉਣੀ ਹੈ ਇਸ ਵਾਰ। ਸਰਕਾਰ ਵੱਲੋਂ ਜਿਹੜਾ ਐਲਾਨ ਕਰ ਦਿੱਤਾ ਗਿਆ, ਸਿੱਧੀ ਬਿਜਾਈ ਹੈ ਜਿਹੜੀ ਆਪਾਂ 15 ਮਈ ਤੋਂ ਕਰ ਸਕਦੇ ਹਾਂ। ਧੰਨਵਾਦ ਜੀ।